ਨੀ ਮਾਏ ਬੂਹੇ ਅੱਜ ਤੇਲ ਤੂੰ ਚਵਾ ਨੀ, ਜਿਸ ਦਿਨ ਦਾ ਸੀ ਤੈਨੂੰ ਬੜਾ ਚਾਅ ਨੀ। ਮਾਏ ਬੂਹੇ ਅੱਜ ਤੇਲ ਤੂੰ ਚਵਾ ਨੀ, ਜਿਸ ਦਿਨ ਦਾ ਸੀ ਤੈਨੂੰ ਬੜਾ ਚਾਅ ਨੀ। ਆ ਗਿਆ ਨੀ ਚੀਰੇ ਵਾਲਾ ਪੱਗ ਬੰਨ ਕੇ, ਆ ਗਿਆ ਨੀ ਚੀਰੇ ਵਾਲਾ ਪੱਗ ਬੰਨ ਕੇ, ਨੀ ਸੱਚੀ ਖੜ ਖੜ ਜੱਗ ਸਾਰਾ ਵੇਖਦਾ। ਮੇਰੇ ਬਾਬਲ ਨੇ ਵਰ ਮੈਨੂੰ ਲੱਭ ਕੇ ਆ ਦਿੱਤਾ, ਲੱਭ ਕੇ ਆ ਦਿੱਤਾ ਸਾਵਾਂ ਮੇਚ ਦਾ। ਮੇਰੇ ਬਾਬਲ ਨੇ ਵਰ ਮੈਨੂੰ ਲੱਭ ਕੇ ਆ ਦਿੱਤਾ ਮਾਏ, ਲੱਭ ਕੇ ਆ ਦਿੱਤਾ ਮੇਰੇ ਮੇਚ ਦਾ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦਾ ਹਾਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਇਹ ਅੱਜ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਮੰਨ ਲਓ ਗੀਤਕਾਰ ਦੇ ਜੋ ਵੀ ਆਪਾਂ ਟੌਪਿਕ ਦੱਸਦੇ ਹਾਂ ਗੀਤਕਾਰੀ ਦੇ ਬਾਰੇ, ਉਹਦੇ ਵਿੱਚ ਨਾ ਵੀ ਜਿੱਦਾਂ ਆਪਾਂ ਸੁਨੇਹਾ ਲਾਉਂਦੇ ਹੁੰਦੇ ਆ ਵੀ ਗੀਤਕਾਰਾਂ ਨੂੰ ਵੀ ਇਦਾਂ ਤੁਸੀਂ ਵਰਤੋ, ਇਹ ਤਜਰਬਾ ਵਰਤੋ। ਜਿਵੇਂ ਹੁਣ ਹਰ ਇੱਕ ਘਰ ਦੇ ਵਿੱਚ ਧੀ ਹੁੰਦੀ ਹੈਗੀ ਹਨਾ, ਤੇ ਹਰ ਘਰ ਦੇ ਵਿੱਚ ਧੀ ਹੁੰਦੀ ਹੈਗੀ ਤੇ ਆਪਾਂ ਨੂੰ ਉਹਦੀ ਕਹਾਣੀ ਦਾ ਪਤਾ ਹੁੰਦਾ ਗਾ ਵੀ ਆਪਾਂ ਕਿਵੇਂ ਰਿਸ਼ਤਾ ਲੱਭਦੇ ਹਾਂ ਕੁੜੀ ਦਾ, ਤੇ ਕਿਵੇਂ ਕਹਿਣ ਦਾ ਮਤਲਬ ਆਪਾਂ ਉਹਦਾ ਰਿਸ਼ਤਾ ਅੱਗੇ ਲੈ ਕੇ ਜਾਂਦੇ ਹੈਗੇ ਤੇ ਕਿਵੇਂ ਦੇਖ ਦਿਖਾਈਆ ਕਰਦੇ ਆ। ਐਵੇਂ ਜਿਵੇਂ ਤੁਸੀਂ ਨਾ ਇਹ ਤੁਹਾਨੂੰ ਸਟੋਰੀ ਬਣੀ ਬਣਾਈ ਮਿਲ ਗਈ, ਮਤਲਬ ਕਿ ਕਿਵੇਂ ਆਪਾਂ ਡੋਲੀ ਤੋਰਦੇ ਆ ਕੁੜੀ ਦੀ, ਕਿਵੇਂ ਉਹਨੂੰ ਪਾਲਿਆ ਹੁੰਦਾਗਾ, ਮਾਂ-ਬਾਪ ਨੇ ਪੜ੍ਹਾਇਆ ਹੁੰਦਾ, ਲਿਖਾਇਆ ਹੁੰਦਾਗਾ। ਤੇ ਇਹ ਦੇਖੋ ਕਹਾਣੀ ਬਿਲਕੁਲ ਤੁਹਾਨੂੰ ਬਣੀ ਬਣਾਈ ਮਿਲ ਗਈ। ਇਸ ਦੇ ਉੱਤੇ ਤੁਸੀਂ ਕੋਈ ਗੀਤ ਲਿਖ ਕੇ ਦੇਖੋ ਤਾਂ ਬਹੁਤ ਸੋਹਣਾ ਬਣ ਜਾਊਗਾ। ਜਿਵੇਂ ਪਿੱਛੇ ਲਾ ਲਓ ਦਵਿੰਦਰ ਕੋਹਿਨੂਰ ਦਾ ਗਾਣਾ ਆਇਆ ਹੋਇਆ, ਤੇ ਉਹ ਗਾਣਾ ਸੀਗਾ ਜਿਵੇਂ ਲਾ ਲਓ ਹੋਰ ਬਹੁਤ ਗਾਣੇ ਆਏ ਹੋਏ ਨੇ ਧੀਆਂ ਦੇ ਉੱਤੇ, ਪਾਲੀ ਦੇਤ ਵਾਲੀਆ ਜੀ ਬਹੁਤ ਗਾਣੇ ਲਿਖਦੇ ਨੇ ਧੀਆਂ ਦੇ ਉੱਤੇ। ਤੇ ਇਸੇ ਤਰ੍ਹਾਂ ਕਹਿਣ ਦਾ ਮਤਲਬ ਨਾ ਵੀ ਤੁਸੀਂ ਜਿੰਨੀ ਸਟੋਰੀ ਜਾਣਦੇ ਹੁੰਦੇ ਹੋਗੇ, ਆਪਾਂ ਜਿਹੜੀ ਵੀ ਸਟੋਰੀ ਨੂੰ ਜਾਣਦੇ ਹੁੰਦੇ ਹਾਂ, ਉਹ ਤੇ ਛੇਤੀ ਬਣ ਜਾਂਦਾ ਗਾਣਾ। ਜੇ ਤੁਸੀਂ ਕੋਸ਼ਿਸ਼ ਕਰੋਗੇ, ਜਿਵੇਂ ਡੋਲੀ ਦੀ ਕਾਰ ਹੁੰਦੀ ਹੈ, ਜਿਵੇਂ ਡੋਲੀ ਦੀ ਕਾਰ ਤੇ ਡੋਲੀ ਤੇ ਉਹਦੇ ਵਿੱਚ ਉਹਦੇ ਪਰਿਵਾਰ ਦਾ, ਠੀਕ ਹੈ ਗੱਲ, ਉਹਦੇ ਡੈਡੀ ਦਾ, ਪਿਤਾ ਦਾ, ਬਾਬਲ ਦਾ, ਉਹ ਸਾਰੀ ਕਹਾਣੀ ਉਹਦੇ ਵਿੱਚ ਗਾਣੇ ਦੇ ਵਿੱਚ ਤੁਹਾਨੂੰ ਬਣੀ ਬਣਾਈ ਮਿਲ ਜੂਗੀ। ਤੁਸੀਂ ਲਿਖ ਕੇ ਤਜਰਬਾ ਕਰਕੇ ਦੇਖੋ। ਤੇ ਬਾਕੀ ਤੁਹਾਨੂੰ ਦੱਸਿਆ ਹੋਇਆ ਵੀ ਜੇ ਕੁਝ ਸਮਝ ਨਹੀਂ ਆਉਂਦਾ ਤਾਂ ਤੁਸੀਂ ਕਮੈਂਟ ਕਰ ਦਿਆ ਕਰੋ, ਮੈਂ ਉਸੇ ਟੌਪਿਕ ਦੇ ਉੱਤੇ ਵੀਡੀਓ ਬਣਾ ਦੂੰਗਾ। ਬਾਕੀ ਵਿੱਚ ਆਪਾਂ ਹਰ ਤਰ੍ਹਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਦਿਆਂਗੇ ਵੀਡੀਓ ਦੇ ਵਿੱਚ ਵੀ, ਨਾਲੇ ਤਾਂ ਆਪਾਂ ਆਪਣਾ ਮਨੋਰੰਜਨ ਕਰੀ ਜਾਈਏ, ਨਾਲੇ ਜਿੰਨੀ ਕਿ ਚਲੋ ਮੈਨੂੰ ਨੌਲੇਜ ਆ ਦੁਨੀਆਦਾਰੀ ਦੀ, ਉਨੀ ਕੁ ਮੈਂ ਤੁਹਾਨੂੰ ਦੇ ਸਕਾਂ, ਤੇ ਜੇ ਜੀ ਮੈਨੂੰ ਕੋਈ ਘਾਟ ਵਾਧ ਆ ਉਹੀ ਜੀ ਮੈਂ ਤੁਹਾਡੇ ਤੋਂ ਲੈ ਸਕਾਂ। ਇਹ ਚੀਜ਼ਾਂ ਕਰਕੇ ਆਪਾਂ ਨੇ ਇਹ ਚੈਨਲ ਬਣਾਇਆ, Geetkar Meet ਦੇ ਨਾਮ ਤੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।